ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਤੋਰੀਏ।
ਹਾਂਜੀ, ਮਿੰਟੋ ਮਿੰਟ ਸੰਗਤ ਕੱਢ ਕੇ ਤੇ ਨਿਕਲੀਏ। ਤਕਰੀਬਨ 8 ਵੱਜ ਚੁੱਕੇ ਆਪਾਂ ਨੂੰ। ਕੋਸ਼ਿਸ਼ ਆ ਵੀ 8:30 ਤੋਂ ਪਹਿਲਾਂ ਪਹਿਲਾਂ ਆਪਾਂ ਯਾਤਰਾ ਸ਼ੁਰੂ ਕਰ ਦੇਣੀ ਆ ਪੈਦਲ।
ਤੇ ਬਾਬਾ ਜੀ ਦੇ ਪਿੱਛੇ ਆਏ।
ਹਾਂਜੀ।
ਤੇ ਪਿੱਛੇ ਦੇ ਅੱਗੇ ਪਿੱਛੇ।
ਬਿਲਕੁਲ, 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 ਹਾਂਜੀ।
ਕੇਸ ਲੱਗ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਸਵੇਰੇ 8:30 ਵਜੇ ਯਾਤਰਾ ਸ਼ੁਰੂ ਕੀਤੀ ਤਕਰੀਬਨ, ਪੈਦਲ ਯਾਤਰਾ। ਆਹ ਯਾਤਰਾ ਦਾ ਪੁਲ ਹੈਗਾ ਵਾ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨਾ। ਇਹ ਪੁਲ ਆ, ਇੱਥੋਂ ਪੈਦਲ ਜਾਵਾਂਗੇ। ਤਕਰੀਬਨ 1.5 ਕਿਲੋਮੀਟਰ ਆਪਾਂ ਪੈਦਲ ਜਾ ਕੇ ਉਹ ਉੱਪਰ ਜਿੱਥੇ ਗੱਡੀਆਂ ਲੱਗੀਆਂ ਹੋਈਆਂ, ਉੱਥੋਂ ਗੱਡੀਆਂ ਤੇ ਬਹਿ ਕੇ 5 ਕਿਲੋ, 4 ਕਿਲੋਮੀਟਰ ਅੱਗੇ ਜਾਵਾਂਗੇ। ਨਦੀ ਦਾ ਵਹਾਅ ਵੀ ਬਹੁਤ ਤੇਜ਼ ਆ।
ਨਦੀ ਬਹੁਤ ਹੀ ਵਹਾਅ ਦੇਖੋ, ਗੱਡੀਆਂ ਦੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ ਦਿਖ ਰਹੀਆਂ ਵਾ। ਗੁਰਦੁਆਰਾ ਸਾਹਿਬ ਗੋਬਿੰਦ ਘਾਟ ਬਹੁਤ ਹੀ ਛੋਟਾ ਛੋਟਾ ਦਿਖ ਰਿਹਾ ਵਾ ਇੱਥੋਂ। ਕਾਫੀ ਉੱਚੇ ਖੜੇ ਹੋਏ ਆ, ਇੱਥੋਂ ਗੱਡੀਆਂ ਚੱਲਦੀਆਂ ਵਾ 4 ਕਿਲੋਮੀਟਰ ਤੱਕ, ਪੁਲਵਾਂ ਗਾਉਂ ਤੱਕ। ਪਰ ਗੱਡੀਆਂ ਬਹੁਤ ਹੀ ਲੇਟ ਮਿਲ ਰਹੀਆਂ ਸੀਗੀਆਂ, ਇਸ ਕਰਕੇ ਇੱਥੇ ਕਿੰਨਾ ਟਾਈਮ ਸਾਨੂੰ ਖੜਨਾ ਪਿਆ, ਘੰਟਾ।
ਤਕਰੀਬਨ ਦੁਪਹਿਰ ਦੇ 12:30 ਹੋ ਚੁੱਕੇ ਆ। ਅਸੀਂ ਤੁਰਦੇ ਤੁਰਦੇ ਲੇਟ ਹੋ ਗਏ ਸੀਗੇ, 11 ਵਜੇ ਚੱਲੇ ਆ। ਕਾਰਨ ਕੀ ਸੀਗਾ, ਸਾਡੀ ਸੰਗਤ ਦੇ ਵਿੱਚੋਂ ਹੀ ਇੱਕ ਦੋ ਜਣੇ ਢਿੱਲੇ ਹੋ ਗਏ ਸੀਗੇ, ਉਹਦੇ ਕਰਕੇ ਸਾਨੂੰ ਫਿਰ ਥੋੜ੍ਹਾ ਸੈਟਿੰਗ ਕਰਕੇ ਤੁਰਨਾ ਪਿਆ। ਹੁਣ ਅੱਧ ਦੇ ਲਾਗੇ ਬੰਨੇ ਚੱਲ ਗਏ ਹੋਏ ਆ। ਆਹ ਦੇਖੋ ਸੰਗਤ ਜੀ, ਬੱਚਿਆਂ ਵਾਸਤੇ ਪਿੱਠੂ ਵੀ ਮਿਲ ਜਾਂਦੇ ਆ, ਪੈਦਲ ਵੀ, ਘੋੜੇ ਵੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਮਾਂ ਤਕਰੀਬਨ 3 ਕੁ ਵਜੇ ਦਾ। ਇਸ ਟਾਈਮ ਅਸੀਂ ਪੂਰੇ ਹੀ ਜੰਗਲ ਦੇ ਵਿੱਚ ਆ ਚੁੱਕੇ ਹਾਂ। ਬਹੁਤ ਸੋਹਣੀ ਲੋਕੇਸ਼ਨ ਆ, ਬੜਾ ਹੀ ਵਧੀਆ ਮੌਸਮ ਠੰਡਾ ਹੈ, ਲਾਗੇ ਹੀ ਨਦੀ ਵਗ ਰਹੀ ਹੈ। ਆਹ ਦੇਖੋ, ਹੁਣ ਤਕਰੀਬਨ ਨਦੀ ਦੇ ਨਾਲ ਨਾਲ ਚੱਲ ਕੇ ਨਦੀ ਦੇ ਕੋਲ ਪਹੁੰਚਾਂਗੇ, ਫਿਰ ਉੱਥੋਂ ਫਿਰ ਤਾਂਹ ਚੜ੍ਹਾਂਗੇ। ਤਕਰੀਬਨ 4 ਘੰਟੇ ਸਾਨੂੰ ਚੱਲਦਿਆਂ ਨੂੰ ਹੋ ਗਏ ਆ।
ਵਧੀਆ ਜੁੜਦੀਆਂ ਵਾ ਤੇ ਭੰਡਾਰ ਤੋਂ ਆਪਾਂ ਥੱਲੇ ਥੱਲੇ ਭੰਡਾਰ ਪਿੰਡ ਦੇ ਵਿੱਚੋਂ ਦੀ ਜਾਣਾ ਵਾ। ਜੇ ਆਪਾਂ ਉੱਤੋਂ ਦੀ ਜਾਵਾਂਗੇ ਪੌੜੀਆਂ ਉੱਥੇ ਚੜ੍ਹਾਈ ਜ਼ਿਆਦਾ ਪੈਂਦੀ ਆ, ਚੜ੍ਹਾਈ ਘੱਟ ਪੈਂਦੀ ਆ। ਤੇ ਮੌਸਮ ਬਹੁਤ ਵਧੀਆ ਤੇ ਬਹੁਤ ਠੰਡਾ ਠੰਡਾ ਪਾਣੀ ਸੀ, ਬਹੁਤ ਮੈਂ ਫਨ ਕੀਤਾ, ਮਜ਼ਾ ਆਇਆ। ਰਸਤੇ 'ਚ ਦੁਕਾਨਾਂ ਨੇ, ਸਾਰਾ ਏਦਾਂ ਹੀ ਮਿਲਦਾ ਸਭ। ਤਕਰੀਬਨ ਯਾਤਰਾ ਪੰਜਾਬੀ ਕਰਦੇ ਆ, ਇਹਨਾਂ ਨੂੰ ਪਹਾੜੀਆਂ ਨੂੰ ਪਤਾ ਹੈਗਾ ਵੀ ਪੰਜਾਬੀ ਜਿਹੜੇ ਆ ਪਰੌਂਠੇ ਖੁਸ਼ ਹੋ ਕੇ ਖਾਂਦੇ ਆ। ਬਹੁਤ ਟੇਸਟੀ ਪਰੌਂਠੇ ਸੀਗੇ, ਬੜਾ ਫਨ।
ਆਹ ਪੰਜ ਮੇਰੇ ਵਾਲੀ।
ਸਤਿ ਸ੍ਰੀ ਅਕਾਲ। ਅਖੀਰ ਘੁੰਮਦੇ ਘੁੰਮਾਉਂਦੇ ਪਹਾੜੀਆਂ ਪਹੂੜੀਆਂ ਚੜ੍ਹਦੇ ਤਕਰੀਬਨ ਰਾਤ 8 ਕੁ ਵਜੇ ਘਾਂਗਰੀਆ ਗੋਬਿੰਦ ਧਾਮ ਪਹੁੰਚ ਗਏ ਆ। ਬਾਜ਼ਾਰ 'ਚ ਖੜ੍ਹੇ ਹੋਏ ਆ, ਜਾਂਦੇ ਅੰਦਰ। ਹਾਲ ਲਿਆ ਹੋਇਆ ਸੰਗਤ ਨੇ, ਸੰਗਤ ਲਈ। ਅਸੀਂ ਹਜੇ ਤਕਰੀਬਨ ਸਾਡੇ ਤੋਂ ਪਿੱਛੇ ਵੀ 15 ਤੋਂ 20 ਤਰਨ ਤਾਰਨ ਦੀਆਂ ਸੰਗਤਾਂ ਹੋਊਗੀਆਂ। ਬਾਕੀ ਜਿਹੜੀ ਸੰਗਤ ਆ ਹੋਰ ਹੀ ਕਾਫੀ ਹੈਗੀ ਆ। ਉੱਦਾਂ ਅੱਜ ਰਸ਼ ਘੱਟ ਆ, ਮੀਂਹ ਨਹੀਂ ਪੈ ਰਿਹਾ, ਮੌਸਮ ਵੀ ਵਧੀਆ ਵਾ, ਠੰਡ ਪੂਰੀ ਆ। ਇਸੇ ਐਂਗਲ ਤੋਂ ਬਣਾਉਣੀ ਵਧੀਆ ਜਿਹੀ ਕਰਕੇ।
ਇਹ ਆ ਬਾਬਾ।